ਲੋ ਵੀ ਮਿੱਤਰੋ, ਭੈਣੀ ਜੱਸਾ ਜਿਹੜੀ ਸੜਕ ਆ ਹਨਾ, ਮੇਨ ਧਨੌਲੇ ਨੂੰ ਜਾਂਦੀ ਆ, ਛੰਨਾ ਭੈਣੀ ਦੀ ਹੱਦ ਕਹਿ ਲਈ।
ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ ਨਾਲ।
ਇਹ ਅਸੀਂ ਭਾਂਡੇ ਲੈਣ ਭੇਜ ਤੁਹਾਨੂੰ।
ਹਾਂ।
ਇਹ ਸਾਡਾ ਨਿੰਬੂ ਵਾਲਾ ਪਾਣੀ ਲੈ ਕੇ ਆਏ।
ਅੱਛਾ ਅੱਛਾ ਅੱਛਾ।
ਇਹ ਸਾਨੂੰ ਵੀ ਡਰਾਤਾ।
ਬਾਈ- ਬਾਬਾ, ਦੋ ਤਿੰਨ ਜਾਣਿਆਂ ਨੇ ਦੇਖਿਆ ਨਾ, ਦੋ ਤਿੰਨ ਨੇ।
ਇਹ ਕਹਿੰਦਾ ਆਪਣੇ
ਕਨਫਰਮ ਨਹੀਂ ਸੀ ਵੀ ਸ਼ੇਰ ਆ ਕਿ ਨਹੀਂ। ਮੈਂ ਤਾਂ ਬੰਦਾ ਬੁਲਾ ਕੇ ਲੈ ਕੇ ਆਇਆ, ਮੈਂ ਕਿਹਾ ਵੀ ਤੁਸੀਂ ਆ ਕੇ ਦੇਖੋ।
ਹਾਂ।
ਉਹ ਕਹਿੰਦੇ ਵੀ ਸ਼ੇਰ ਆ, ਉਹ ਜਮਾ ਇੱਥੇ।
ਜਸਵੀਰ ਬਾਬਾ ਦੀ ਗੁਰਦੁਆਰਾ।
ਬਾਬਾ।
ਬਾਬਾ ਉਹ ਤਾਂ
ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ, ਨਾਲ ਫਤਿਹਗੜ੍ਹ ਛੰਨਾ ਰਹਿ ਜਾਂਦਾ ਹੈ। ਤੇ ਜਿਹੜੇ ਬਾਈ ਨੇ ਅੱਜ ਆਪਣੇ ਪਿੰਡ ਦੇ ਵਿੱਚ ਸ਼ੇਰ ਨੂੰ ਦੇਖਿਆਗਾ, ਉਹ ਆਪਣੇ ਨਾਲ ਹੈ। ਤੇ ਇਕੱਠ ਵੀ ਦਿਖਾ ਦੇਣਾ ਤੁਹਾਨੂੰ, ਵੀਡੀਓ ਦੇਖ ਸਕਦੇ ਹੋ ਵੀ ਇਕੱਠ ਇਹ ਸਾਰਾ ਪਿੰਡ ਵੀਰੇ ਪਹੁੰਚ ਗਿਆ, ਕਿਉਂਕਿ ਰੇਡੀਓ ਦੇ ਵਿੱਚ ਬੁਲਾਤਾ ਤੇ ਵੀ ਸ਼ੇਰ ਆ ਗਿਆ, ਵੀ ਸਾਰੇ ਚਕੰਨੇ ਹੋ ਜਾਓ। ਤੇ ਬਾਈ ਆਪਣੇ ਨਾਲ ਆ। ਵੀਰੇ, ਕੀ ਕਹਾਣੀ ਹੋਈ ਹੈਗੀ? ਸ਼ੇਰ ਤੈਂ ਦੇਖਿਆਗਾ?
ਹਾਂ ਹਾਂ ਬਈ।
ਤਿੰਨ ਬੰਦਿਆਂ ਨੇ ਦੇਖਿਆ ਬਾਈ।
ਤਿੰਨ ਬੰਦੇ।
ਤਿੰਨ ਬੰਦਿਆਂ ਨੇ ਦੇਖਿਆ?
ਹਾਂ।
ਅੱਛਾ, ਕੀ ਇੱਥੇ ਤੂੰ ਕੀ ਕਰਦਾ ਸੀ, ਕੰਮ ਕਰੀ ਜਾਂਦਾ ਸੀ ਕੋਈ?
ਮੈਂ ਬਈ ਖੇਤ ਆਪਦੀ ਦਿਹਾੜੀਆਂ ਵਾਸਤੇ ਪਾਣੀ ਲੈ ਕੇ ਆਇਆ ਸੀ ਬਈ।
ਅੱਛਾ।
ਹਾਂ।
ਤੇ ਕਿੱਥੇ ਬੈਠਾ ਸੀ ਸ਼ੇਰ, ਕੋਈ ਲੋਕੇਸ਼ਨ?
ਬੈਠਾ ਸੀ।
ਅੱਛਾ, ਇਹਦੇ ਥੱਲੇ ਬੈਠਾ ਸੀਗਾ।
ਜਮਾ।
ਤੇ ਕਿੱਡਾ ਕਿਦੀ ਵੀਰੇ ਯਾਰ, ਕੀ ਗੱਲਬਾਤ ਸੀ?
ਦੇਖ ਲੈ ਬਈ, ਉਹ ਉਹਦਾ ਪੱਕੇ ਥਾਂ ਤੇ ਉਹ ਗਿੱਲਾ ਹਜੇ ਵੀ ਪਿਆ ਉਹਦਾ ਥਾਂ ਤੇ ਇੱਥੋਂ ਤੱਕ ਸੀ, ਪਿੱਛੇ ਤੱਕ ਇੰਨਾ ਲੰਬਾ।
ਆ ਆ ਮਤਲਬ ਆ ਇੱਥੇ ਤੱਕ ਸੀਗਾ, ਉਹ ਤੋਂ ਗਾਹਾਂ ਉਹ ਵੀ ਲੰਬਾ ਪਿਆ ਸੀ ਪੂਰਾ।
ਥੱਲੇ ਪਈ ਸਾਹਮਣੇ ਉਹਦੀ, ਉੱਥੋਂ ਲੈ ਕੇ ਏਡੀ ਲੰਬੀ ਪੂਛ ਪਈ।
ਅੱਛਾ, ਲੰਬੀ ਪੂਛ ਸੀ। ਤੂੰ ਇਕੱਲੇ ਆਇਆ ਸੀ ਕਿ ਹੋਰ ਵੀ ਨਾਲ?
ਮੈਂ ਉਦੋਂ ਇਕੱਲਾ ਹੀ ਸੀ ਬਈ ਪਹਿਲਾਂ।
ਅੱਛਾ, ਫੇਰ ਤਾਂ ਕਿਹਨੂੰ ਦੱਸਿਆ ਬਾਈ?
ਫੇਰ ਬਈ ਉੱਥੇ ਉਹ ਬੰਦੇ ਕੰਮ ਕਰੀ ਜਾਂਦੇ ਆ, ਉੱਥੇ ਮਿਸਤਰੀ ਲੱਗਿਆ ਹੋਇਆ, ਉੱਥੇ ਗਿਆ ਮੈਂ ਸਕੂਟਰੀ ਤੇ।
ਅੱਛਾ।
ਮੈਂ ਕਿਹਾ ਬਈ ਐਂ ਕਰਕੇ ਮੈਨੂੰ ਸ਼ੱਕ ਪੈਂਦੀ ਆ, ਸ਼ੇਰ ਆ ਕਿ ਕੁੱਤਾ।
ਹਾਂ।
ਉਹ ਬਈ ਦੇਖ ਕੇ ਗਿਆ ਉੱਥੋਂ ਬਾਈ, ਵੀਡੀਓ ਬਣਾ ਕੇ ਲੈ ਕੇ ਗਿਆ।
ਵੀਡੀਓ ਬਣਾਈ ਉਹਨਾਂ ਨੇ।
ਇੱਧਰ ਚਾਨਣ ਕਰਕੇ ਸਾਫ਼ ਨਹੀਂ ਬਣੀ।
ਠੀਕ ਆ ਬਾਈ।
ਉਹ ਕਹਿੰਦੇ ਉਹਨਾਂ ਨੇ ਪੱਕਾ ਪਤਾ, ਕਹਿੰਦੇ ਵੀ ਸ਼ੇਰ ਆ ਉਹ ਕਹਿੰਦੇ।
ਠੀਕ ਆ, ਉਹਨਾਂ ਨੇ ਫਿਰ ਗਾਹਾਂ ਫੋਨ ਕਰਤੇ, ਮਤਲਬ ਰੇਡੀਓ 'ਚ ਬੋਲਤਾ ਪਿੰਡ ਦੇ।
ਹਾਂ।
ਠੀਕ ਆ, ਫਿਰ ਇੱਥੇ ਇਕੱਠ ਹੋ ਗਿਆ ਪੂਰਾ।
ਇਕੱਠ ਬਈ ਘੱਟੋ ਘੱਟ ਅੱਧੇ ਪੌਣੇ ਘੰਟੇ ਬਾਅਦ ਹੋਇਆ।
ਠੀਕ ਹੈ।
ਹਾਂ, ਜਦੋਂ ਬਈ ਆ ਬਾਈ ਆਇਆ ਗਾ ਉਦੋਂ ਹੈ ਨਹੀਂ।
ਰਸੀ ਆਇਆ, ਰਸੀ ਨੇ ਸਾਨੂੰ ਵੀ ਫੋਨ ਲਾਇਆ ਸੀ ਉਦੋਂ, ਮਤਲਬ ਤੱਬੇ ਤੋਂ ਪਿੱਛੇ ਸੀਗੇ।
ਮੈਨੂੰ ਇਹਨਾਂ ਅੱਧੇ ਘੰਟੇ ਬਾਅਦ ਫੋਨ ਕਰਿਆ ਹਨਾ ਬਾਈ, ਅੱਧਾ ਘੰਟਾ ਹੋ ਗਿਆ।
ਸਮਾਨ ਲੈਣਾ ਸੀ।
ਇੱਥੇ ਵੀ ਲੋਕ ਆ ਦੇਖ ਦੇਖ ਮੁੜੀ ਗਏ, ਇੱਥੇ ਮੋਟਰਸਾਈਕਲ ਵਾਲੇ।
ਬਾਈ ਕਹਿੰਦੇ ਜਾਣਾ ਨਹੀਂ ਅੱਗੇ।
ਅੱਛਾ।
ਤੇ ਮੈਨੂੰ ਕਹਿੰਦੇ ਬਈ ਜਾਏਗਾ ਆਪਦੀ ਜ਼ਿੰਮੇਵਾਰੀ ਤੇ ਜਾਈਂ। ਮੈਂ ਬਾਈ ਮੈਂ ਆਪਦੀ ਜ਼ਿੰਮੇਵਾਰੀ ਤੇ ਆਊਂ, ਮੈਂ ਕੈਮਰਾ ਲਾ ਲਿਆ।
ਠੀਕ ਹੈ।
ਮੈਂ ਕਹਿਤਾ, ਮੈਂ ਕਿਹਾ ਜੇ ਤਾਂ ਕੈਮਰਾ ਡਿੱਗ ਪਿਆ ਸਮਝ ਲਓ ਰਗੜ ਤੇ ਹਨਾ। ਤੇ ਮੈਂ ਕਿਹਾ ਨਹੀਂ ਦੇਖਿਆ, ਅਸੀਂ ਦੋਨੇ ਆਏ, ਕਾ ਬਾਈ ਆਇਆ ਤੇ ਉਹ ਬੰਦੇ ਕਹਿੰਦੇ ਵੀ ਆਪਦੀ ਜ਼ਿੰਮੇਵਾਰੀ ਛੋਡੀ ਆ, ਮੂਰੇ ਜਾ ਤਾਂ ਰਹੇ ਹੋ। ਮੈਂ ਕਿਹਾ ਬਾਈ ਅਸੀਂ ਯਾਰ ਕੋਈ ਗੱਲ ਨਹੀਂ, ਅਸੀਂ ਮਤਲਬ ਕਿ ਬ- ਵਣ ਵਿਭਾਗ ਵਾਲਿਆਂ ਨੂੰ ਫੋਨ ਕਰ ਦਾਂਗੇ, ਪਰ ਕਨਫਰਮ ਕਰ ਲਈਏ, ਕੈਮਰੇ 'ਚ ਤਾਂ ਕੈਚ ਕਰ ਲਈ ਨਾ।
ਹਾਂ, ਸਾਰਾ ਬਣਿਆ ਪਿਆ।
ਹਾਂ ਬਾਈ ਹਾਂ।
ਜਦੋਂ ਲੈਬ ਇਹਦੇ ਵਿੱਚ ਐਡ ਹੋ ਗਿਆ, ਸਾਰਿਆਂ ਨੂੰ ਪਤਾ ਲੱਗ ਜੂਗਾ।
ਹਾਂਜੀ ਵੀਰੇ, ਤੇ ਉਸ ਤੋਂ ਬਾਅਦ ਮਤਲਬ ਕਿ ਜਦੋਂ ਅਸੀਂ ਇੱਥੇ ਆਏ ਬਾਈ, ਇੱਥੇ ਕੁਝ ਨਹੀਂ ਸੀ ਹੈਗਾ।
ਅੱਛਾ।
ਹਾਂ, ਉਦੋਂ ਨਹੀਂ ਸੀ ਹੈਗਾ, ਇਹ ਦੋ ਕੁੱਤੇ ਸੀ ਉਦੋਂ।
ਅੱਛਾ ਅੱਛਾ।
ਹੂੰ ਹੂੰ।
ਤੇ ਅ, ਬਾਪੂ ਤੁਸੀਂ ਕੀ ਕਹਿ ਰਹੇ ਸੀਗੇ ਵੀ ਮੁੰਡਾ ਡਰ ਗਿਆ ਸੀ ਪੂਰਾ ਦੇਖ ਕੇ?
ਹੋਰ ਇਹ ਸਾਡੇ ਕੋਲ ਡਰ ਗਿਆ ਸੀ, ਇਹ ਕਹਿੰਦਾ ਸ਼ੇਰ ਬੈਠਾ ਉੱਥੇ ਯਾਰ।
ਅੱਛਾ।
ਇਹ ਅਸੀਂ ਭਾਂਡੇ ਲੈਣ ਭੇਜ ਤੁਹਾਨੂੰ।
ਹਾਂ।
ਇਹ ਸਾਡਾ ਨਿੰਬੂ ਵਾਲਾ ਪਾਣੀ ਲੈ ਕੇ ਆਏ।
ਅੱਛਾ ਅੱਛਾ ਅੱਛਾ।
ਇਹ ਸਾਨੂੰ ਵੀ ਡਰਾਤਾ।
ਬਾਈ- ਬਾਬਾ, ਦੋ ਤਿੰਨ ਜਾਣਿਆਂ ਨੇ ਦੇਖਿਆ ਨਾ, ਦੋ ਤਿੰਨ ਨੇ।
ਆਪਾਂ ਕਨਫਰਮ ਨਹੀਂ ਸੀ ਵੀ ਸ਼ੇਰ ਆ ਕਿ ਨਹੀਂ।
ਇਹ ਕਹਿੰਦਾ ਆਪਣੇ ਇਹ ਕਹਿੰਦਾ ਆਪਣੇ
ਮੈਂ ਤਾਂ ਬੰਦਾ ਬੁਲਾ ਕੇ ਲੈ ਕੇ ਆਇਆ, ਮੈਂ ਕਿਹਾ ਬਈ ਤੁਸੀਂ ਆ ਕੇ ਦੇਖੋ।
ਹਾਂ।
ਉਹ ਕਹਿੰਦੇ ਵੀ ਸ਼ੇਰ ਆ, ਉਹ ਜਮਾ ਇੱਥੇ
ਜਸਵੀਰ ਬਾਬਾ ਦੀ ਗੁਰਦੁਆਰਾ।
ਜਸਵੀਰ ਬਾਬਾ ਉਹ ਤਾਂ ਨਹੀਂ ਝੂਠ ਬੋਲਦਾ। ਹਾਂ,
ਸ਼ੇਰ ਆ, ਉਹਨਾਂ ਵਾਲੀ ਮੂੰਹ ਕੱਚਾ।
ਪ੍ਰਧਾਨ ਆਪਣੇ ਗੁਰੂ ਘਰ ਦਾ।
ਪਰ ਉਹ ਡਰ ਗਏ, ਉਹਨਾਂ ਨੇ ਦੂਰੋਂ ਵੀਡੀਓ ਬਣਾਈ ਵੀ ਡਰਨਾ ਬਣਦਾ ਵੀ ਆ, ਠੀਕ ਆ ਹਨਾ।
ਇੱਥੇ ਰੋਜ਼ ਦਾ ਮੈਂ ਆਉਣੀ ਜਾਣੀ ਆ, ਮੇਰਾ ਖੇਤ ਆ ਬਈ ਯਾਰ ਹਨਾ, ਮੈਨੂੰ ਕੁੱਤਿਆਂ ਦਾ ਪਤਾ ਨਹੀਂ ਹੋਊਗਾ, ਨਾਲੇ ਮੈਨੂੰ ਡਰ ਨਹੀਂ ਲੋੜ ਆ।
ਹਾਂ।
ਬਾਈ ਕਹਿੰਦਾ
ਬਾਈ ਨੇ ਦੱਸਿਆ।
ਪੀਟਰ ਥੱਲੇ ਪਿਆ ਸੀ,
ਇਧਰੋਂ ਦਾ ਆ ਪਿਆ ਦੀ ਗਹੋ ਜਿੱਥੇ ਤੱਕ ਹਿੱਸਾ ਗਾ ਐ ਪਿਆ ਦੀ ਲਿਟਿਆ।
ਸਾਰੇ ਪੀਟਰ ਥੱਲੇ ਪਿਆ ਸੀ।
ਇਹ ਡਰ ਗਿਆ ਸਾਡੇ ਕੋਲੇ ਆ ਕੇ, ਇਹ ਸਾਡੇ ਕੋਲ ਡਰ ਗਿਆ, ਕਹਿੰਦਾ ਸ਼ੇਰ ਬੈਠਾ
ਠੰਡੇ ਥਾਂ ਤੇ ਪਈ।
ਬਾਕੀ ਬਾਕੀ ਬਈ ਜਿਹੜਾ ਤੂੰ ਕੁੱਤਾ ਕਹਿੰਦਾ ਹਨਾ, ਉਹ ਤਾਂ ਕਾਲੇ ਰੰਗ ਦਾ, ਉਹ ਤਾਂ ਜਮਾ ਇਹੋ ਜਿਹਾ ਰੰਗ ਸੀ ਉਹ ਬਾਈ ਤੋਂ ਚਾਹੇ ਪੁੱਛ ਵੀ ਲਈ।
ਹਾਂ। ਹਾਂ ਹਾਂ ਬਾਈ, ਉਹ ਬਾ- ਮੈਂ ਤੈਨੂੰ ਕਿਹਾ ਮੇਰੇ ਮੇਰੇ ਬਾਈ ਜਦੋਂ ਮੈਂ ਕੈਮਰਾ ਲਾਇਆ ਉਦੋਂ ਕੁੱਤਾ ਸੀ, ਪਹਿਲਾਂ ਸ਼ੇਰ ਹੋ ਸਕਦਾ ਹਨਾ।
ਪੂਰੇ ਰੰਗ ਦਾ।
ਸ਼ੇਰ ਕਹਿੰਦੇ ਨੇ ਯਾਰ, ਮੈਂ ਬੇਨਤੀ ਬੋਲੀ ਆ।
ਹਾਂ।
ਉਹਨੂੰ ਕਹਿੰਦਾ ਵੀ ਸ਼ੇਰ ਹੈ, ਤੂੰ ਆ ਕੇ ਦੇਖ ਯਾਰ।
ਹਾਂ।
ਫੇਰ ਹੀ ਆਇਆ।
ਐਂ ਕਿਹਾ।
ਹਾਂ।
ਮੈਂ ਮੇਰੇ ਖੇਤ ਉਧਰ ਮੇਰਾ ਖੇਤ ਤਾਂ ਰੋਜ਼ ਮੇਰਾ ਤਿੰਨ ਦਿਨ ਹੁਣ ਜੀ ਲਾਉਂਦਾ।
ਮੈਂ ਲੇਟ ਆਇਆ ਬਾਈ। ਹਾਂ, ਮੈਨੂੰ ਵੀ ਫੋਨ ਲਾ ਕੇ ਹੀ ਕਿਹਾ, ਕਹਿੰਦੇ ਬਾਈ ਸ਼ੇਰ ਆ, ਕਹਿੰਦੇ ਆਉਣਾ ਛੇਤੀ ਆ ਜਾਓ। ਮੈਂ ਕਿਹਾ ਚੱਲ ਆ ਜਾਓ।
ਮਿਲਿਆ, ਮੈਂ ਦੇਖਿਆ ਇਹਨੂੰ, ਉਹਨੂੰ ਫੋਨ ਲਾਉਂਦਾ ਤੇ ਮੈਨੂੰ ਲੋਕ ਗੱਪ ਵੜਦੇ।
ਆਹ ਠੀਕ ਆ ਗੱਲ। ਹਾਂ,
ਉਹ ਇਕੱਠ ਬਾਈ ਜ਼ੂਮ ਕਰਕੇ ਸਾਡੇ ਇਕੱਠ ਤਾਂ ਨਹੀਂ ਝੂਠ ਬੋਲਦਾ, ਇਕੱਠ ਦਿਖਾ ਦੇ।
ਵੀਰੇ। ਬਾਕੀ ਕਲਿੱਪਾਂ ਵੀ ਲਾਈਆਂ ਨੇ, ਇਕੱਠ ਸਾਰਾ ਪਿੰਡ ਇਕੱਠਾ ਹੋਇਆ ਖੜਾ।
ਅਸੀਂ ਰੋਜ਼ ਇੱਥੇ ਸਵੇਰੇ ਅਸੀਂ ਰੇਹ
ਮੈਂ ਦੇਖਦਾ ਤੈਨੂੰ ਰੋਜ਼ ਇੱਥੇ।
ਆ ਬਾਈ ਨੂੰ ਤਾਂ ਪਤਾ ਹੀ ਆ ਵੀ ਮੇਰੇ ਖੇਤ ਕਿੰਨੇ ਕੁੱਤੇ ਨੇ।
ਆਪਣੇ ਕੁੱਤਾ ਆਉਂਦਾ ਕਿ ਨਹੀਂ ਆਉਂਦਾ।
ਇਹ ਕਹਿੰਦਾ ਇਹ ਕਹਿੰਦਾ ਲਿਬੜਿਆ ਪਿਆ ਗਾਰੇ ਨਾਲ, ਕਹਿੰਦਾ ਪੇ ਟੈਂਪੂ ਥੱਲੇ ਪਿਆ।
ਹੂੰ।
ਪੈਰ ਉਹਦੇ ਲਿਬੜੇ ਵੀ ਐਡੇ ਐਡੇ ਪੈਰ ਸੀ ਬਈ।
ਅਸੀਂ ਫਿਰ ਆਏ
ਇਹਦੇ ਖੇਤ ਵੀ ਪੈੜਾ ਸੀ ਪਰਸੋਂ ਬਈ, ਦੇਖਿਆ ਤੂੰ
ਆਪਣੇ ਵੀ
ਆਹ ਉਹ ਗੱਲ ਤਾਂ ਹੋਈ, ਉਹ ਕੁੱਤੇ ਰੋਜ਼ ਹੀ ਦੇਖਦੇ।
ਬਾਬਾ ਆਪਣੇ ਉਹਨਾਂ ਦੇ ਆ ਗਿਆ ਸੀ ਭੋਲੇ ਕੇ ਮੱਕੀ ਚ ਭਈਏ ਨੇ ਦੇਖਿਆ। ਹਾਂ ਹਾਂ ਬਾਈ, ਉਹ ਮੇਰੇ ਖੇਤ ਦੇ ਜਮਾ ਨਾਲ ਆ।
ਨੇ ਦੇਖਿਆ। ਹਾਂ,
ਮੈਂ ਆਪਦੇ ਖੇਤ 'ਚ ਪੈੜਾਂ ਵੀ ਨੇ ਮੇਰੇ।
ਬਾਹਲਾ ਫਰਕ ਆ ਆਪਾਂ ਨੂੰ ਇੱਧਰੋਂ ਲੱਗੀ ਬਾਹਲੀ ਬਾਟ ਆ ਬਾਈ।
ਠੀਕ ਆ ਗੱਲ। ਹਾਂ,
ਬਾਣਾ ਵਿੱਚ ਦੀ ਕੀ ਲੱਗਦਾ ਜਾਨਵਰ
ਨਾਲੇ ਨਾਲੇ ਕੱਸੀ ਕੱਸੀ ਆ ਸਕਦਾ ਬਾਈ।
ਸਾਲੀ ਬਾਹਲੀ ਵੱਡੀ ਉਹਦੀ।
ਲੈ ਵੀ ਜਿਹੜੇ ਸਾਰੇ ਭਰਾ ਵੀਡੀਓ ਦੇਖੇ ਜਾਂਦੇ, ਇੱਕ ਤਾਂ ਸ਼ੇਅਰ ਕਰ ਦਿਓ, ਦੂਜੀ ਗੱਲ ਇਹ ਹੈ ਵੀ ਗਰੁੱਪ ਬਣਿਆ ਹੋਇਆ ਵੀਰੇ ਸਾਰੇ ਮਹਿਕਮਿਆਂ ਦਾ। ਜਦੋਂ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਗਾਹਾਂ ਦੀ ਗਾਹਾਂ ਵੀਰੇ ਰੇਡੀਓ 'ਚ ਬੁਲਾਓ ਜਾਂ ਗਾਹਾਂ ਫੋਨ ਕਰੋ, ਤਾਂ ਕਿ ਵੀ ਜਿਹੜੇ ਮਹਿਕਮੇ ਵਾਲੇ ਦੇ ਮੌਕੇ ਤੇ ਆਉਣ ਵੀਰੇ, ਇਹਨੂੰ ਫੜ ਲਈਏ। ਠੀਕ ਹੈ, ਵੀਡੀਓ ਸ਼ੇਅਰ ਕਰਿਓ ਤੇ ਪੇਜ ਕਰਿਓ।
ਬਚਤ ਰੱਖਿਓ ਉਹਦੀ, ਕਿਤੇ ਝੇੜ ਲਿਆ ਨਾ ਗੱਲ ਇਹਦੀ।
ਲੋ ਵੀ ਮਿੱਤਰੋ, ਭੈਣੀ ਜੱਸਾ ਜਿਹੜੀ ਸੜਕ ਆ ਹਨਾ ਮੇਨ ਧਨੌਲੇ ਨੂੰ ਜਾਂਦੀ ਆ, ਛੰਨਾ ਭੈਣੀ ਦੀ ਹੱਦ ਕਹਿ ਲਈ, ਉੱਥੇ ਆ ਗਿਆ ਸ਼ੇਰ। ਤੇ ਆਪਾਂ ਚੱਲਦੇ ਆ ਸ਼ੇਰ ਦੇ ਕੋਲੇ, ਸਾਹਮਣੇ ਜਿਹੜੀ ਮੋਟਰ ਆ ਉੱਥੇ ਬੈਠਾਗਾ, ਠੀਕ ਆ। ਤੇ ਆਪਾਂ ਸ਼ੇਰ ਦੇ ਕੋਲੇ ਨਾ ਕੋਈ ਵੀ ਬੰਦੇ ਕਹਿੰਦੇ ਜਾਣਾ ਨਹੀਂ, ਗੱਲ ਇਹਨਾਂ ਦੀ ਵੀ ਸਹੀ ਆ, ਠੀਕ ਆ, ਕੁਝ ਵੀ ਹੋ ਸਕਦਾ, ਦੁਰਘਟਨਾ ਵੀ ਹੋ ਸਕਦੀ ਆ। ਪਰ ਆਪਾਂ ਹੁਣ ਜਾ ਰਹੇ ਹਾਂ, ਲਾਈਵ ਕਰਾਂਗੇ ਫਿਰ, ਲਾਈਵ ਕਰਨ ਦਾ ਟਾਈਮ ਨਹੀਂ ਹੈਗਾ, ਨੈਟਵਰਕ ਜਿਹੜੀ ਪ੍ਰੋਬਲਮ ਆ। ਅਸੀਂ ਸਿੱਧਾ ਸ਼ੇਰ ਕੋਲ ਜਾ ਰਹੇ ਹਾਂ, ਵੀਡੀਓ ਬਣਾ ਰਹੇ ਹਾਂ। ਜੇ ਤਾਂ ਵੀਡੀਓ ਬਣਨ ਦੇ ਮੋਬਾਈਲ ਡਿੱਗ ਪਿਆ ਤਾਂ ਸਮਝ ਲਓ ਸ਼ੇਰ ਖਾ ਗਿਆ, ਨਹੀਂ ਬਚ ਜਾਂਗੇ। ਇੱਕ ਬੰਦਾ ਹੀ ਆ ਜਿਹੜਾ ਜਿਗਰ ਵਾਲਾ ਨਾਲ ਮੇਰੇ ਤੁਰਿਆ ਨਹੀਂ, ਕੋਈ ਨਹੀਂ ਤੁਰਿਆ। ਕਹਿੰਦੇ ਬਾਈ ਯਾਰ ਕੀ ਪਤਾ ਗੱਲ ਨੂੰ ਚੁੰਬੜ ਜੇ। ਠੀਕ ਆ, ਉਹ ਕਿੱਥੇ ਆ?
ਖੜੀ ਖੜੀ ਡਰੀ ਜਾਂਦੇ ਓਏ।
ਕਿੱਥੇ ਜਿਆ?
ਉਹ ਕੋਠੀ ਥੱਲੇ ਆ ਕਹਿੰਦੇ ਉਹ।
ਲੋ ਜੀ, ਕੋਠੀ ਥੱਲੇ ਆ ਬਾਈ ਸ਼ੇਰ।
ਉਹ ਬੰਦੇ ਯਾਰ ਕਹੀ ਜਾਂਦੇ ਨੇ ਇੱਧਰ ਆ ਜਾਓ, ਇੱਧਰ ਆ ਜਾਓ, ਬੰਦੇ ਕਰੀ ਜਾਂਦੇ ਨੇ ਇੱਧਰ ਆ ਜਾਓ।
ਬਈ ਉੱਥੇ ਆ ਟਰਾਂਸਫਾਰਮ ਥੱਲੇ ਆ।
ਕੋਈ ਨਾ ਫਿਰ ਆ ਜਾਓ, ਦੇਖ ਤਾਂ ਲਈਏ। ਹੋ ਨਹੀਂ ਬੈਠਾ ਓਏ, ਹੋ ਕੀ ਆ?
ਕਿੱਥੇ?
ਹੋ
ਨੇੜੇ ਜਾਏ ਤਾਂ ਪਤਾ ਲੱਗ ਬੰਦੇ ਕਰਦੇ।
ਲੋ ਬਾਈ ਭੈਣੀ ਜੱਸਾ ਤੇ ਬਾਈ ਹਨਾ ਇਹ ਧਨੌਲੇ ਦੀ ਸੜਕ ਰਹਿ ਗਈ। ਧਨੌਲੇ ਤੋਂ ਜਿਹੜੀ ਭੈਣੀ ਜੱਸਾ ਪੈਟਰੋਲ ਪੰਪ ਨੇੜੇ ਆ ਤੇ ਉਹ ਖੜਨੇ ਪਿੰਡ ਦੇ ਲੋਕ ਤੇ ਇੱਥੇ ਆ ਗਿਆ ਸ਼ੇਰ, ਚਿੱਤਾ ਕਿ ਸ਼ੇਰ ਆ, ਇਹ ਕਨਫਰਮ ਹੋਊਗਾ ਜਮਾ ਕੋਲੇ ਜਾ ਕੇ ਵੀ ਕੀ ਚੀਜ਼ ਆ। ਬਾਕੀ ਮਹਿਕਮੇ ਵਾਲਿਆਂ ਨੂੰ ਵੀ ਆਪਾਂ ਫੋਨ ਲਾਵਾਂਗੇ ਕਿ ਆਪਾਂ ਨੂੰ ਪਤਾ ਲੱਗ ਜੇ। ਦੀਂਦਾ ਕਿਤੇ ਓਏ?
ਦੀਂਦਾ ਤਾਂ ਹੈ ਨਹੀਂ ਭੈਣ ਦਾ ਯਾਰ।
ਮੱਕੀ ਚ ਨਾ ਵੜ ਗਿਆ ਹੋਵੇ ਓਏ। ਹੂੰ
ਬੰਦ ਕਰ ਲੈ।
ਆ ਦਿਖਾ ਦਿੰਦੇ ਆ ਕਿ ਕਿੱਥੇ ਆ ਸ਼ੇਰ।
ਬਾਈ ਪੈੜ ਦੇਖੋ, ਪੈੜ ਕਹਿੰਦੇ ਹੈਗਾ ਸੀ, ਹੈਗਾ ਸੀ, ਹੈਗਾ ਸੀ।
ਪਿੰਡਾਂ ਕੋਲੋਂ ਲੰਘ ਗਿਆ ਜੇ ਭੈਣੀ ਦੇ ਹੱਥ ਆ ਗਿਆ ਤੇ ਉੱਪਰ ਦੇਣਗੇ, ਰਗੜ ਜੀ ਦੇਣਗੇ।
ਬਾਈ ਪੈੜ ਦੇਖੋ, ਪੈੜ।
ਕਿਹਨੇ ਹੈਗਾ?
ਤਿੰਨ ਬੰਦਿਆਂ ਨੇ ਦੇਖਿਆ, ਤਿੰਨ ਬੰਦਿਆਂ ਨੇ। ਸਿੱਖ ਪਾ ਦੇਖਿਆ।
ਬਾਈ ਉਹ ਕਹਿ ਕੇ ਗਿਆ ਸਾਨੂੰ ਤਾਂ। ਮੈਂ ਤਾਂ ਟਰੈਟ ਵੀ ਤਵੀਆਂ ਨਹੀਂ।
ਆ ਬਾਲ ਨੇ ਵੀ ਦੇਖਿਆ।
ਓਏ ਉਹ ਪਤਾ ਕੁੱਤਾ ਕਿ ਕੀਰੜ ਕਿਹੜਾ ਹੈਗਾ? ਉਹ ਬਾਬੇ ਦੇ ਡੇਰੇ ਵਾਲਾ ਪੂਰਾ ਰੱਜਿਆ ਹੋਇਆ ਮੱਲਿਆ ਕੁੱਤਾ।
ਸਹੀ ਗੱਲ ਆ।
ਸ਼ੇਰ ਨਾਲ
ਨਾ ਸ਼ੇਰ ਵੀ ਆ, ਇਹ ਕੁੱਤੇ ਦਾ ਅੱਧੇ ਭੁਲੇਖਾ ਲੱਗਿਆ, ਸ਼ੇਰ ਵੀ ਹੈਗਾ।
ਬਾਬਾ ਮੈਂ ਦੇਖਿਆ ਸੀਗਾ।
ਨਾ ਮੁੰਡਾ ਦੇਖ ਕੇ ਗਿਆ ਸੀ, ਦੇਖ ਕੇ ਗਿਆ ਉੱਥੇ ਖੜ ਕੇ ਯਾਰ।
ਪੈੜਾਂ ਦੇਖੋ, ਪੈੜਾਂ।
ਇਹਦੇ ਲਈ ਕੁੱਤਾ ਬੈਠਾ ਸੀਗਾ ਤਾਂ।
ਕੁੱਤਾ ਦਾ ਹੋਰ ਸੀ ਬਾਈ, ਦੋ ਸੀ ਜਾਨਵਰ, ਕੁੱਤਾ ਦਾ ਭੱਜ ਗਿਆ ਸੀ। ਪੈੜਾਂ ਦੇਖੋ, ਪੈੜਾਂ ਬਾਈ, ਬਾਈ ਪੈੜਾਂ ਦੇਖ ਲਓ ਹਨਾ ਬਾਈ। ਬਾਈ ਹੋ ਵੀ ਸਕਦਾ ਭੱਜ ਗਿਆ ਹੋਵੇ। ਇਹ ਚ ਕਹਿੰਦੇ ਨੇ ਬਾਈ, ਬਾਈ ਹੋ ਸਕਦਾ, ਕਹਿੰਦੇ ਬਾਈ ਤਿੰਨ ਬੰਦਿਆਂ ਨੇ ਦੇਖਿਆ।
ਹਾਂ ਹੋ ਸਕਦਾ,
ਹੋ ਸਕਦਾ। ਆ ਇਕੱਠ ਜਿਹੜਾ ਕਹਿੰਦਾ ਇਹ ਚੋਂ ਤਿੰਨ ਬੰਦੇ ਕਹਿੰਦੇ ਨੇ ਵੀ ਅਸੀਂ ਦੇਖਿਆ ਬਾਈ। ਆਇਆ ਨਾ ਬਾਈ।
ਹਾਂ ਬਾਈ ਨੇ ਦੇਖਿਆ, ਮੈਂ ਮੈਂ ਇਹ ਸਾਡੇ ਕੋਲੇ ਗਿਆ ਉਦੋਂ ਬਾਅਦ।
ਉੱਥੇ ਆ ਉੱਥੇ ਕੰਮ ਕਰੀ ਜਾਂਦੇ ਇਹ। ਮੈਂ ਕਿਹਾ ਬਈ ਐਂ ਕਰਕੇ ਮੈਨੂੰ ਸ਼ੱਕ ਪੈਂਦੀ।
ਇਹਦਾ ਕੱਖ ਕੱਢੇ ਤੇ ਪਾਣੀ।
ਕੁੱਤੇ ਦਾ ਭੱਜ ਗਏ ਬਾਈ, ਕੁੱਤੇ ਦਾ ਭੱਜ ਗਏ।
ਉਹਦੀ ਬਾਤ ਸੁਣ ਕੇ ਭੱਜ ਜਾਂਦਾ। ਤੇ ਇਹ ਮੈਂ ਉਹਨੂੰ ਕਿਹਾ ਬਈ ਆਇਆ, ਇਹ ਇੱਥੇ ਆ ਕੇ ਦੇਖ ਕੇ ਗਏ ਨੇ, ਮਾੜੀ ਵੀਡੀਓ ਵੀ ਬਣਾਈ। ਇਹ ਕਹਿੰਦਾ ਸਾਡੇ ਲਈ ਝਾਕਿਆ ਵੀ ਆ, ਕਹਿੰਦਾ ਵੀ ਸ਼ੇਰ ਆ ਉੱਥੇ ਗੱਲ ਗਈ ਆ।
ਵੀਡੀਓ ਹੈਗੀ? ਦਿਖਾਈ ਕਿੱਥੇ ਆ?
ਤੁਹਾਡੇ ਤੋਂ ਆਉਂਦੀ ਨਹੀਂ ਸਾਫ, ਇੱਧਰ ਧੁੱਪ ਪੈਂਦੀ।
ਦੂਰੋਂ ਬਈ ਮਾੜਾ ਪਤਾ ਲੱਗ ਜੀ ਤੈਨੂੰ।
ਦਿਖਾ ਦੇ ਮਾੜਾ
ਉਹ ਬਾਈ ਕਹਿੰਦਾ ਖੇਤ ਵਾਲਾ ਕਹਿੰਦਾ ਮੈਂ ਤਾਂ ਇੱਥੇ ਪਾਣੀ ਪੀਣ ਨਹੀਂ ਆਇਆ।
ਦੂਜੀ ਸ਼ੇਰ ਪੰਪਾ ਜਿਹਦੇ ਦੀ ਮੈਥੋਂ ਲੈ ਲਿਓ।
ਹਾਂ, ਸ਼ੇਰ ਭੱਜਦੇ ਦੀ ਬਾਈ ਕੋਲੇ ਵੀ ਹੈਗੀ ਇੱਕ, ਦੂਰੋਂ ਭੱਜ ਗਿਆ।
ਓਏ ਅਮਰੀਕ ਭਾਈ ਦੀ ਮੇਰੇ ਕੋਲ ਹੈਗਾ, ਮੈਂ ਲੂੰਗਾ ਹੁਣ ਕੈਮਰਾ ਲਾ ਕੇ ਬਹਿ ਜਾ, ਮੋਬਾਈਲ ਤੇ ਦੇਖ ਤਾਂ ਲੈ।
ਮੇਰੇ ਕੋਲ ਵੀ ਹੈਗੀ ਆ।
ਤੂੰ ਤਾਂ ਪਾ ਕੇ ਝੇਟਾ ਚ ਬਾਈ ਕਹਿੰਦਾ ਮੈਂ ਦੇਖਿਆ ਹੈਗਾ। ਦੇਖਿਆ ਉਹ ਕਹਿੰਦਾ।
ਵੀਡੀਓ ਦੇਖ ਲਓ ਯਾਰ।
ਬੰਦੇ ਦੇ ਫੇਰ ਇਹਨੂੰ ਪਤਾ ਲੱਗ ਗਿਆ।
ਉਹ ਨਹੀਂ ਬਾਹਰ ਬਹਿ ਜਾਂਦਾ, ਦਿਲ 'ਚ ਡਰ ਬਹਿ ਜਾਂਦਾ, ਤੈਨੂੰ ਮੈਂ ਸਹੀ ਗੱਲ ਦੱਸਦਾ, ਬਹਿ ਜਾਂਦਾ ਨਾ।
ਅਸੀਂ ਹੁਣ ਬਰਨਾਲੇ ਤੋਂ ਭੱਜ ਕੇ ਆਏ, ਦੇਖ ਲਾ ਉਦੋਂ ਗੱਡੀ ਬੜੀ ਤੇਜ਼ ਆਈ ਸਾਨੂੰ, ਕੈਮਰੇ 'ਚ ਕੈਦ ਹੋ ਜੇ ਕਿ ਨਾ ਕਹਿਣ ਜੋਗੇ ਹੋ ਜਾਈਏ।
ਇੰਨੇ ਟਾਈਮ 'ਚ ਮੈਨੂੰ ਦੱਸ, ਤੂੰ ਬਰਨਾਲੇ ਭੱਜ ਕੇ ਆਇਆ, ਇੰਨਾ ਮੁਲਕ ਦੇਖ ਕੇ ਬੋਲ ਕੇ ਉਹ ਖੜ ਜੂਗਾ?
ਹੂੰ ਤੇ ਖੜਦਾ ਤਾਂ ਨਹੀਂ, ਇੱਕ ਵਾਰ ਕੈਮਰੇ 'ਚ ਕੈਦ ਕੈਦ ਹੋ ਜਾਂਦਾ।
ਹਜ਼ਾਰ ਬੰਦਾ ਖੜਾ ਉੱਥੇ।
ਹੁਣ ਜਿਵੇਂ ਉਹ ਬਾਈ ਦਾ ਕਹੀ ਜਾਂਦਾ ਹੈਗਾ ਵੀ ਦੇਖਿਆਗਾ, ਤੂੰ ਮੰਨਦਾ ਨਹੀਂ, ਤੂੰ ਉਹਨੂੰ ਕੁੱਤਾ ਹੀ ਦੱਸਦਾ।
ਬਾਈ ਕੈਮਰਾ ਇਹਦਾ ਵੀ ਲਾਓ ਸੀ ਜਦੋਂ ਅਸੀਂ ਆਏ ਆ। ਉਹ ਭੱਜ ਗਿਆ, ਭੱਜ
ਹੈ
ਤੇਰੇ ਸੀ ਦੋ ਇਹਦੇ ਥੱਲੇ ਸੀ।
ਗਿਆ, ਭੱਜ ਗਿਆ।
ਚੱਲ ਕੋਈ ਨਹੀਂ, ਆਪਾਂ ਲੱਭ ਦਿਆਂਗੇ।
ਹੋਊਗਾ ਤਾਂ ਇੱਥੇ ਹੀ ਕਿਤੇ।
ਆ ਦੇਖ ਕੀ ਬਣਾਈ ਸੀ ਉਹਨੇ।
ਲਓ ਜੀ ਬਾਈ, ਇੱਥੇ ਕਹਿੰਦੇ ਨੇ ਸ਼ੇਰ ਆ ਜਿਹੜਾ, ਬਾਕੀ ਦੇਖਦੇ ਆ ਜੇ ਕੈਚ ਹੋਇਆ ਤਾਂ। ਜਿਹੜੇ ਬੰਦੇ ਕਹਿੰਦੇ ਸੀ ਵੀ ਸ਼ੇਰ ਹੈ ਨਹੀਂਗਾ ਤੇ ਕਮੈਂਟ ਕਰਦੇ ਸੀਗੇ ਵੀ ਬਾਈ ਸ਼ੇਰ ਨਹੀਂ ਹੈਗਾ, ਤੁਸੀਂ ਉਹੀ ਅਫਵਾਹਾਂ ਉਡਾਈ ਜਾਂਦੇ ਹੋ, ਬਾਈ ਅੱਜ ਤੁਹਾਨੂੰ ਦਿਖਾ ਵੀ ਦਿੰਦੇ ਆ ਵੀ ਸ਼ੇਰ ਹੈਗਾ ਗਾ, ਠੀਕ ਆ। ਬਾਕੀ ਮਹਿਕਮੇ ਵਾਲਿਆਂ ਨੂੰ ਫੋਨ ਉਦੋਂ ਕਰਾਂਗੇ ਜਦੋਂ ਸਾਨੂੰ ਆਪ ਵੀਡੀਓ 'ਚ ਆ ਗਿਆ ਵੀ ਹਾਂ, ਮਹਿਕਮੇ ਨੂੰ ਸੱਦਾਂਗੇ। ਅਸੀਂ ਕੋਈ ਵੀ ਉਹਦੇ ਨਾਲ ਗਲਤ ਹਰਕਤ ਨਹੀਂ ਕਰਦੇ।
ਜਮਾ ਤੇ ਉਹ ਜੇ ਕੁੱਤਾ ਹੁੰਦਾ ਨਾ, ਮੈਂ ਬਥੇਰੇ ਉਹਨੂੰ ਸ਼ੀਸ਼ ਸ਼ੂਸ਼ ਕਰਿਆ, ਉੱਠਿਆ ਨਹੀਂ ਉਹਨੂੰ।
ਹਾਂ ਬਾਈ, ਤਿੰਨ ਬੰਦਿਆਂ ਨੇ ਦੇਖਿਆ।
ਮੇਰੀ ਗੱਲ ਸੁਣ, ਹਾਂ, ਉਦੋਂ ਬਾਅਦ ਚ ਮੈਨੂੰ ਜਦੋਂ ਸ਼ੱਕ ਜਿਹਾ ਪਿਆ ਬਈ ਹੁਣ ਹੁਣ ਸਕੂਟਰੀ ਦਾ ਖੜਕਾ ਕਿੰਨਾ ਹੁੰਦਾ, ਉਹ ਉੱਠੂਗਾ ਹੀ ਕੁੱਤਾ ਤਾਂ ਉਹਦੀ ਉੱਡ ਜੂ ਦੇਖ ਕੇ।
ਹਾਂ ਹੂੰ ਹੂੰ ਹੂੰ
ਮੈਂ ਇੱਧਰ ਨੂੰ ਗਿਆ ਤੇ ਇੱਥੇ ਬਾਈ ਯਾਰ ਨੂੰ ਮੈਂ ਕਿਹਾ ਵੀ ਐਂ ਕਰਕੇ ਬਈ ਵੀ ਮੈਨੂੰ ਸ਼ੱਕ ਪੈਂਦਾ ਵੀ ਸ਼ੇਰ ਆ, ਤੇ ਉਹ ਕਹਿੰਦਾ ਵੀ ਆਪਾਂ ਨਾਲ ਚੱਲ ਵੜਦੇ ਆ।
ਹੂੰ ਹੂੰ
ਤੇ ਉਹ ਜਦੋਂ ਮੋਟਰਸਾਈਕਲ ਲੈ ਕੇ ਆਏ, ਇੱਥੇ ਜੇ ਆਏ ਹੋਣਗੇ, ਇਹਨਾਂ ਲਈ ਦੇਖਿਆ ਜਦੋਂ ਉਹਨੇ, ਉਹ ਉੱਥੇ ਹੀ ਰੁਕ ਗਏ।
ਹੂੰ ਹੂੰ
ਉਹਨਾਂ ਨੇ ਉੱਥੇ ਖੜ ਕੇ ਮਾੜੀ ਮੋਟੀ ਵੀਡੀਓ ਬਣਾਈ, ਇੱਧਰੋਂ ਧੁੱਪ ਪੈਂਦੀ ਸੀ, ਵੀਡੀਓ ਬਣੀ ਨਹੀਂ।
ਹੂੰ
ਹਾਂ, ਤੇ ਤਾਂ ਫਿਰ ਉਦੋਂ ਉਦੋਂ ਬਾਅਦ ਚ ਅੱਧਾ ਪੌਣਾ ਘੰਟਾ ਉੱਥੋਂ ਲਲਕਾਰੇ ਮਾਰਦੇ ਆਉਂਦੇ ਆ ਪਿੰਡ ਵਾਲੇ। ਉਦੋਂ ਬਾਅਦ ਚ ਬਈ ਤੂੰ ਆਇਆ, ਤੂੰ ਕਿਹਾ ਵੀ ਹੈ ਨਹੀਂ ਸੀ ਕੁਛ।
ਅਸੀਂ ਮੈਂ ਮੂਹਰੇ ਆਏ ਬਾਈ, ਅਸੀਂ ਜਦੋਂ ਆਏ ਉਦੋਂ ਹੈ ਨਹੀਂ ਸੀ ਇੱਥੇ ਕੁਛ, ਹਨਾ, ਐਵੇਂ ਕਹਿ ਦਈਏ।
ਹਾਂ, ਆ ਬਾਈ ਆਇਆ, ਕਹਿੰਦਾ ਹੈ ਨਹੀਂ ਸੀ ਕੁਛ।
ਹਾਂ, ਦੋ ਦੋ ਕੁੱਤੇ ਸੀ, ਭੱਜ ਭੱਜ ਸਕਦਾ ਹੈਗਾ, ਪਰ ਉਦੋਂ ਦੋ ਕੁੱਤੇ ਸੀ ਜਦੋਂ ਆਪਾਂ ਆਏ ਹਨਾ
ਹਾਂ,
ਬਾਈ ਕਿੰਨੇ ਕ ਟਾਈਮ ਦੀ ਗੱਲ ਆ ਉਹ ਇਹ?
ਬਾਈ। ਉਹ ਪਰ ਉਹ ਡਰਿਆ ਹੋਇਆ ਸੀ ਉਹ ਬਾਈ ਵੀ, ਸਿੱਖ ਵੀ ਕਹਿੰਦਾ ਬਾਈ ਸ਼ੇਰ ਆ ਉਹ, ਮੈਨੂੰ ਕਹਿੰਦਾ ਕੋਲੇ ਨਾ ਜਾਓ,
ਤੇ ਉਹਨੂੰ ਉਹਨਾਂ ਲਈ ਦੇਖਿਆ ਉਹਨੇ,
ਨਾ ਹੈ ਬਾਈ,
ਐ ਅਗਲਾ ਕਿਉਂ ਕਹੂਗਾ?
ਕੁੱਤਾ ਹੁੰਦਾ ਤਾਂ ਭੱਜ ਜਾਂਦਾ।
ਕਿੰਨੇ ਕ ਟਾਈਮ ਦੀ ਗੱਲ ਆ ਇਹ?
ਇਹ ਮੈਂ ਤਕਰੀਬਨ ਘੰਟਾ ਹੋ ਗਿਆ ਬਈ, ਘੰਟਾ ਪਹਿਲਾਂ।
ਘੰਟਾ ਹੋ ਗਿਆ ਫਿਰ ਹੁਣ ਤਾਂ ਬਈ ਵਗ ਵੀ ਸਕਦਾ
ਹਾਂ,
ਹਾਂ, ਜਾ ਵੀ ਸਕਦਾ ਅੱਧੇ ਘੰਟੇ।
ਬਾਈ ਮਾੜਾ ਜਿਹਾ ਕਰੋ ਸ਼ੇਅਰ ਹਨਾ,
ਘੰਟਾ ਹੋ ਗਿਆ ਪਹਿਲਾਂ।
ਬਾਈ ਜਿਹੜਾ ਕਹਿੰਦੇ ਨੇ ਬੰਦੇ ਸ਼ੇਰ ਹੈਗਾ ਗਾ, ਆਪਾਂ ਕੈਮਰੇ 'ਚ ਵੀ ਲਿਆ ਦਾਂਗੇ,
ਲੱਭ ਦਿਆਂਗੇ ਫਿਰ ਤੇ ਉਹਦੇ ਕਲਿੱਪ ਲੈ ਲੈਂਦੇ ਇਕੱਠ ਜਿਹੇ ਦੀਆਂ ਸਾਰੀਆਂ, ਆਪਾਂ ਇਹਦੀ ਵੀਡੀਓ ਬਾਈ ਦੀ ਦੁਬਾਰੇ ਬਣਾ ਲਾਂਗੇ, ਵੀਡੀਓ ਵੀ ਚਾੜ ਦਾਂਗੇ YouTube ਤੇ।
ਮੱਕੀ ਦੇ ਵਿੱਚ ਵੜ ਸਕਦਾ ਤੁਹਾਡੇ। ਹਾਂ ਬਾਈ, ਹਾਂ ਹਾਂ ਹੂੰ ਸਾਰੀ ਵੀਡੀਓ ਪਈ ਆ ਇਕੱਠ ਦੀ।
ਓਕੇ ਓਕੇ, ਬਸ ਠੀਕ ਹੈ। ਮੈਂ ਮਾੜਾ ਜਿਹਾ
ਯਾਰ ਨਾਲ ਹੁਣ ਸਿਖਰ ਦੁਪਹਿਰੇ ਤਾਂ ਆਪਾਂ ਐਂ
ਉਹ ਹੈਗਾ
ਉਹ ਸ਼ੱਕ
ਭੁਲੇਖਾ ਵੀ
ਓਏ ਅਸੀਂ ਦੋਨੇ ਆਏ ਸੀ ਮੂਹਰੇ, ਪਰ ਉਹ ਓਏ ਅਸੀਂ ਦੋਨੇ ਆਏ ਸੀ, ਪਾਲ ਵਰਗੇ ਡਰੇ ਖੜੇ ਸੀ ਬਾਈ, ਬੰਦਾ
ਭੁਲੇਖਾ ਵੀ ਨਹੀਂ ਲੱਗਦਾ।
ਉਹ ਕਹਿੰਦੇ ਜਾਓ ਨਾ, ਉਹਦਾ ਐਂ ਕਹਿੰਦੇ ਜਾਓ ਨਾ।
ਡਰਦਾ ਤੇ ਹਾਂ, ਉਹ ਤਾਂ ਕਹਿੰਦੇ ਜਾਓ ਨਾ, ਇਹਨੂੰ ਕਹਿੰਦੇ ਇਹਦਾ ਮਣੀ ਬ- ਬਾਬਾ ਇਹਦਾ ਕਹਿੰਦਾ ਕਹਿੰਦਾ ਜਾਣਾ, ਗੱਲ ਵੀ ਸਹੀ ਆ ਬਾਈ।
ਉਹਦਾ ਦੂਜੇ ਦਾ ਯਾਰ ਗੋਲੀ ਗੱਟਾ ਖਾਦਾ।
ਨਾ ਬੰਦਿਆਂ ਨੇ ਸਹੀ ਆ, ਆਪਣੇ ਐਵੇਂ ਕਹਿੰਦੇ ਨਸ਼ੇੜੀਆਂ ਨੇ ਚ ਕੋਈ ਵੀ ਨਹੀਂ ਸੀ, ਇਹਨਾਂ ਨੇ ਦੱਸਿਆ ਬਾਈ, ਗੱਲ ਤਾਂ ਸਹੀ ਦੱਸੀ ਆ, ਪਰ ਆਹ ਦੇਖ ਲੈ ਕਿੰਨਾ ਇਕੱਠ ਆ। ਪਰ ਜਿਹੜੀ ਗੱਲ ਆ ਨਾ ਇਹ ਵੀ ਉਹ ਭੱਜ ਗਿਆ ਯਾਰ, ਇੰਨਾ ਟਾਈਮ ਖੜਦਾ ਨਹੀਂ ਨਾ, ਰੌਲਾ ਵਾਲਾ ਪੈ ਗਿਆ।
ਉਹਨੇ ਕਿਹੜਾ ਸੰਗਲ ਲਾਇਆ ਨਾਲੇ?
ਹਾਂ
ਫਿਰ ਜੇ ਕੁੱਤਾ ਸੀ ਯਾਰ, ਕੁੱਤਾ ਦਿਖਾ ਲਓ ਆਲੇ ਦੁਆਲੇ, ਕੁੱਤਾ ਕਿੱਥੇ ਕ ਵਗ ਗਿਆ ਹੋ?
ਕੁੱਤੇ ਦੋ ਸੀਗੇ, ਵੀਡੀਓ ਸੋਨੀ ਨੇ ਬਣਾਈ ਆ।
ਨਾ ਕੁੱਤੇ ਦਾ ਪਾ ਵੀਡੀਓ ਤਾਂ ਹੈਗੇ, ਕੁੱਤੇ ਤਾਂ ਹੈਗੇ ਨੇ ਬਾਈ ਐਵੇਂ, ਪਰ ਕੁੱਤੇ ਅੱਡ ਸੀ, ਸ਼ੇਰ ਅੱਡ ਹੋ ਸਕਦਾ। ਠੀਕ ਹੈ, ਸ਼ੇਰ ਨਹੀਂ ਆਪਾਂ ਦੇਖਿਆ।
ਜੇ ਸ਼ੇਰ ਹੁੰਦਾ ਫੇਰ ਕੁੱਤੇ ਆਏ ਨਹੀਂ ਸੀ ਬਹਿੰਦੇ।
ਬਾਈ ਇਹਦੀ ਮੋਟਰ ਤੇ ਹੈਗਾ ਸੀ ਸਮਾਨ, ਇਹਦੀ ਮੋਟਰ ਤੇ ਇਹਦੋਂ ਪੁੱਛ ਲਾ, ਵੀਡੀਓ ਪਈ ਇਹਦੇ ਚੈਨਲ ਤੇ।
ਹਾਂ ਹਾਂ ਬਾਈ, ਉੱਥੇ ਵੀਡੀਓ ਜਮਾ ਉਹ ਪੱਕਾ ਹੀ ਸੀ ਸਾਡੇ ਵਾਲੀ ਮੋਟਰ ਤੇ ਪੈੜਾਂ।
ਐਡੜੀਆਂ ਪੈੜਾਂ ਨੇ।
ਆਹੋ, ਉੱਥੇ ਜਿੱਥੇ ਗਰਦਾਸੀ ਵਰਗੇ ਰੇ ਛੱਡਦੇ।
ਹਾਂ ਹਾਂ, ਮੈਂ ਵੀ ਨਾਲ ਹੀ ਸੀ, ਉੱਥੇ ਹੈਗਾ ਸੀ।
ਲੱਭੋ ਪੈੜਾਂ ਮਿੱਤਰੋ।
ਪੈੜਾਂ ਲੱਭੋ।
ਆ ਪਈਆਂ ਪੈੜਾਂ ਦਾ ਯਾਰ।
ਨਾ, ਇਹ ਤਾਂ ਕੁੱਤੇ ਦੀ ਆ, ਵੱਡੀ ਪੈੜ ਹੋ ਬਈ।
ਉਹਦਾ ਨੌ ਵਾਲਾ ਤਿੱਖਾ ਹੋ ਮਰੀ।
ਨੌ ਤਿੱਖਾ।
ਆਹ ਆ ਕਿਵੇਂ ਹੈਗਾ? ਇਹ ਵੀ ਕੁੱਤੇ ਦੀ ਆ, ਆਹ ਦੇਖ ਆਹ।
ਇਹ ਲੱਗਦੀ ਹੈ।
ਨਹੀਂ ਯਾਰ, ਉਹਦਾ ਨੌ ਵਾਲਾ ਤਿੱਖਾ ਮੂਹਰੋਂ ਉਹਦਾ ਉਹੀ।
ਵੱਡੀ ਪੈੜ ਹੋ।
ਦੇਖ ਲੈਣਾ, ਕੀ ਪਤਾ ਇੱਥੇ ਹੀ ਅੜਿਆ ਹੋਵੇ।
ਬਾਈ ਯਾਰ, ਇੰਨਾ ਪਿੰਡ 'ਚ ਬੋਲਦਾ, ਗੁਰਦੁਆਰੇ 'ਚ ਤਾਂ ਨਹੀਂ ਕਮਲਾ ਬੰਦਾ ਬੋਲਦਾ। ਇਕੱਠ ਪੂਰਾ ਹੋ ਗਿਆ ਬਾਈ, ਸਾਰੇ ਆਏ ਬਾਈ। ਜਿਹੜੇ ਬੰਦੇ ਕਹਿੰਦੇ ਨੇ ਸ਼ੇਰ ਹੈ ਨਹੀਂ, ਸਾਡਾ ਇੱਕੋ ਹੀ ਬਸ ਮਕਸਦ ਆ ਵੀ ਸ਼ੇਰ ਕੈਮਰੇ 'ਚ ਕੈਦ ਕਰਨਾ, ਜਿੱਦੇ ਮਰਜ਼ੀ ਕਰ ਲੈ।
ਵੀ ਇੱਕ ਵਾਰ ਪਿੰਡ ਦਾ ਭੈਣੀ ਜੱਸਾ ਜੀ, ਜ਼ਿਲ੍ਹਾ ਬਰਨਾਲਾ।
ਹੂੰ।
ਹੈਲੋ, ਕਿਹੜਾ ਰੌਲਾ ਪਈ ਜਾਂਦਾ ਸ਼ੇਰ ਵਾਲਾ? ਮੈਨੂੰ ਰਸੀ ਦਾ ਫੋਨ ਆ ਗਿਆ, ਰਸੀ ਇੱਥੇ ਦੀ ਅੱਜ ਪਿੰਡ ਦੀਗਾ।
ਹਾਂ ਬਾਈ, ਮੈਂ ਪਿੰਡ ਸੀ, ਮੈਨੂੰ ਫੋਨ ਆਇਆ ਇਹਨਾਂ ਬਾਈਆਂ ਦਾ, ਕਹਿੰਦੇ ਵੀ ਬਾਈ ਜਲਦੀ ਆ ਜਾ, ਵੀਡੀਓ ਬਣਾ ਲਓ, ਕੈਮਰੇ 'ਚ ਕੈਦ ਕਰ ਲਓ ਵੀ ਸ਼ੇਰ ਆ ਗਿਆ।
ਹਾਂ। ਲੈਬ ਯਾਰ, ਕਨਫਰਮ ਹੋ ਗਿਆ।
ਤੇ ਹਾਂ ਮੈਂ।